ਉੱਥੇ ਮੈਸੇਜ ਗਿਆ, ਜਦੋਂ ਮੈਸੇਜ ਗਿਆ ਤਾਂ ਉਹ ਕਹਿੰਦੇ ਧਰਨਾ ਲਾਵਾਂਗੇ। ਕਿਸਾਨ ਯੂਨੀਅਨ ਵਾਲੇ ਕਹਿੰਦੇ ਧਰਨਾ ਲਾਵਾਂਗੇ ਅਸੀਂ ਉਹਦੇ ਹੱਕ 'ਚ, ਜਿਹਨੇ ਉਹ ਐਸਸੀ ਬੰਦਿਆਂ ਨੂੰ ਕੁੱਟਿਆ ਸੀ। ਮੇਰਾ ਖਿਆਲ ਉਹ ਵੀ ਮੇਰੀ ਰਮਦਾਸੀਆ ਦੇ ਮੁੰਡੇ ਸੀ ਸ਼ਾਇਦ, ਇੱਕ ਰਮਦਾਸੀਆ ਦਾ ਮੁੰਡਾ ਸੀ, ਇੱਕ ਮਜ਼੍ਹਬੀ ਸਿੱਖਾਂ ਦਾ ਮੁੰਡਾ ਸੀ। ਬਈ ਧਰਨਾ ਲਾਵਾਂਗੇ। ਜਦੋਂ ਇਹ ਗੱਲ ਹੋਈ ਤੇ ਅਸੀਂ ਕਿਹਾ ਵੀ ਧਰਨਾ, ਉਹ ਸੀਗਾ ਵਿੱਕੀ, ਅੱਜ ਆਇਆ ਨਹੀਂ। ਕਹਿੰਦੇ ਕਿਵੇਂ ਕਰਕੇ ਬੰਦ ਸੀਗਾ, ਉਹਨਾਂ ਨੂੰ ਲਾਓ ਧਰਨਾ, ਕੋਈ ਨਹੀਂ ਦੇਖਦੇ ਆ ਫਿਰ ਕੌਣ ਲਾਉਂਦਾ ਦੇਖਦੇ ਆ। ਪਰ ਬੜੇ ਬੇਸ਼ਰਮ ਲੋਕ ਨੇ ਇਹ। ਉਸ ਬੰਦੇ ਨੂੰ ਯਾਰ ਇਹ ਪੇਸ਼ ਕਰਕੇ ਆਏ ਜਿਹਨਾਂ ਨੇ ਬਹੁਤ ਵੱਡਾ ਕੋਈ ਕਾਰਨਾਮਾ ਕੀਤਾ ਹੁੰਦਾ। ਆ ਕਿਸਾਨ ਯੂਨੀਅਨ ਹੀ ਕਿਸਾਨ ਯੂਨੀਅਨ ਵਾਲੇ ਗਲ ਸਰੋਪਾ ਪਾ ਕੇ ਪੇਸ਼ ਕਰਕੇ ਆਏ, ਜਿਵੇਂ ਬੜਾ ਵੱਡਾ ਜੰਗ ਲੜ ਕੇ ਆਇਆ ਹੁੰਦਾ। ਉਹ ਗਰੀਬਾਂ ਦੇ ਮੁੰਡਿਆਂ ਨੂੰ ਹੱਤਿਆ ਨੂੰ ਦੋ ਨੂੰ ਕੁੱਟ ਕੇ ਮਜ਼੍ਹਬੀ ਰਮਦਾਸੀਆਂ ਦੇ ਨੂੰ ਤੁਸੀਂ ਬਹੁਤ ਵੱਡੀ ਕੁਰਬਾਨੀ ਕਰਤੀ ਹੈ। ਹੁਣ ਘੱਟੋ ਘੱਟ ਇੱਕ ਭੁਲੇਖਾ ਤਾਂ ਨਿਕਲ ਗਿਆ ਨਾ ਸਿਸਟਮ ਦਾ, ਪ੍ਰਸ਼ਾਸਨ ਦਾ, ਕਿ ਦਰਸ਼ਨ ਮੈਨ ਇਕੱਲਾ ਹੀ ਰੌਲਾ ਪਾਈ ਜਾਂਦਾ ਹੈ। ਦਰਸ਼ਨ ਮੈਨ ਇਕੱਲਾ ਰੌਲਾ ਨਹੀਂ ਪਾਉਂਦਾ, ਆਹ ਸਾਰਾ ਭਾਈਚਾਰਾ, ਸਾਰੀਆਂ ਜਥੇਬੰਦੀਆਂ ਦਰਸ਼ਨ ਮੈਨ ਦੇ ਤੇ ਬਿਠੋਈ ਕਲਾਂ ਵਾਲੇ ਲੋਕਾਂ ਦੇ ਭਾਈਚਾਰੇ ਦੇ ਨਾਲ ਖੜੀਆਂ। ਆਪਾਂ ਆਪਦੇ ਬੰਦੇ ਦੇ ਖਿਲਾਫ ਬੋਲਣਾ ਬੰਦ ਕਰੋ। ਆਪਣੇ ਬੰਦੇ ਦੇ ਖਿਲਾਫ ਹੀ ਬੋਲਦੇ ਆ। ਆਪਦੇ ਬੰਦਾ ਗਲਤੀ ਵੀ ਕਰਦਾ ਤਾਂ ਉਹਨੂੰ ਵੀ ਉਹਦੇ ਫੇਰ ਮਿੱਟੀ ਪਾ ਦਿੰਦੇ ਆ। ਤੇ ਅਸੀਂ ਜੇ ਪੰਜਾਹ ਕੰਮ ਕਰਦੇ ਚੰਗੇ, ਇੱਕ ਕੰਮ ਸਾਡੇ ਬੰਦੇ ਤੋਂ ਹੋ ਜੇ ਗਲਤ, ਅਸੀਂ ਉਣੰਜਾ ਛੱਡ ਦਿੰਦੇ ਆ, ਇੱਕ ਦੀ ਪੂਛ ਫੜ ਲੈਂਦੇ ਹਾਂ। ਜਿਵੇਂ ਡੂਮਣੇ ਮਖਿਆਲ ਦੀਆਂ ਮੱਖੀਆਂ ਦਾ ਆਪਸੀ ਪਿਆਰ ਹੁੰਦਾ, ਗੁਰੂ ਰਵਿਦਾਸ ਜੀ ਸਾਨੂੰ ਕਹਿ ਕੇ ਗਏ। ਪਰ ਅਸੀਂ ਗੁਰੂ ਰਵਿਦਾਸ ਜੀ ਦੀ ਫੋਟੋ ਨੂੰ ਮੱਥਾ ਟੇਕਿਆ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ, ਅੱਜ ਤੱਕ ਅਸੀਂ ਗੁਰੂ ਗ੍ਰੰਥ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਗੱਲ ਨੂੰ ਸਮਝੇ ਨਹੀਂ, ਗੁਰੂ ਰਵਿਦਾਸ ਸਾਹਿਬ ਦੀ ਗੱਲ ਨੂੰ ਸਮਝੇ ਨਹੀਂ। ਤੇ ਜਿੱਦੇ ਅਸੀਂ ਗੁਰੂ ਰਵਿਦਾਸ ਸਾਹਿਬ ਦੀ ਇਹ ਗੱਲ ਨੂੰ ਸਮਝ ਗਏ ਕਿ ਸਾਧ ਸੰਗਤ ਮਿਲ ਰਹੇ ਹੋ ਮਧੂ ਜੈਸੇ ਮਧੂ ਮਖੀਰਾ, ਡੂਮਣੇ ਮਖਿਆਲ ਦੀਆਂ ਮੱਖੀਆਂ ਦੀ ਤਰ੍ਹਾਂ ਅਸੀਂ ਇਕੱਠੇ ਹੋ ਜਾਈਏ। ਜਦੋਂ ਇਹ ਗੱਲ ਸਮਝ ਗਏ ਨਾ ਤੇ ਤੁਹਾਡੀ ਚਾਲੀ ਪਰਸੈਂਟ ਆਬਾਦੀ, ਚਾਲੀ ਪਰਸੈਂਟ ਤੁਹਾਡੀ ਆਬਾਦੀ ਹੈ, ਹਰ ਜਗ੍ਹਾ ਇਹ ਮੈਸੇਜ ਜਾਊਗਾ ਤੇ ਯਾਰ ਜੇ ਕਿਸੇ ਨੂੰ ਛੇੜਾਂਗੇ ਨਾ ਪੰਗਾ ਪਊਗਾ। ਜਿਹੜੀਆਂ ਜਥੇਬੰਦੀਆਂ ਇੱਥੇ ਆਈਆਂ, ਤੁਹਾਨੂੰ ਸਾਰਿਆਂ ਨੂੰ ਸੱਦਾ ਦਿੰਦਾ ਕਿ ਸੰਯੁਕਤ ਦਲਿਤ ਮੋਰਚੇ ਦਾ ਜਿਹੜਾ ਵੀ ਸਾਥੀ ਕਿਸੇ ਪੋਲੀਟੀਕਲ ਪਾਰਟੀ 'ਚ ਰਵੇ, ਪਰ ਜਿੱਥੇ ਇਹੋ ਜਿਹਾ ਮਸਲਾ ਬਿਠੋਈ ਕਲਾਂ ਵਰਗਾ ਜਾਂ ਹੋਰ ਚੰਦਪਾਲ ਵਰਗਾ ਮਸਲਾ, ਕੋਈ ਮਸਲਾ ਹੋ ਜੇ ਦਲਿਤ ਭਾਈਚਾਰੇ ਦਾ, ਅਸੀਂ ਉਹਦੇ ਸੰਯੁਕਤ ਦਲਿਤ ਮੋਰਚੇ ਵੱਲੋਂ ਇਕੱਠੇ ਹੋ ਜਾਈਏ। ਕੋਈ ਦੁਨੀਆ ਦੀ ਤਾਕਤ ਤੁਹਾਡੇ ਖਿਲਾਫ ਧਰਨਾ ਨਹੀਂ ਲਾ ਸਕਦੀ। ਤੇ ਜਦੋਂ ਅਸੀਂ ਕਹਾਂਗੇ ਨਹੀਂ ਸਾਂਝਾ ਸੰਘਰਸ਼ ਹੈ ਮਿੱਤਰੋ, ਆਪਦਾ ਆਪਦਾ ਝੰਡਾ ਡੰਡਾ ਲੈ ਕੇ ਆਇਓ, ਆਪਦਾ ਆਪਦਾ ਬੈਨਰ ਲੈ ਕੇ ਆਓ, ਤੇ ਦਿਖੂਗਾ ਸਿਸਟਮ ਨੂੰ ਕਿ ਬਈ ਆ ਯਾਰ ਰਾਮ ਤੀਰਥ ਵਾਲੇ ਵੀ ਫਿਰਦੇ ਆ, ਉਹ ਆ ਵਾਲਮੀਕ ਤੀਰਥ ਵਾਲੇ ਸੋਰੀ ਫਿਰਦੇ ਆ, ਆਹ ਦਲ ਸੈਨਾ ਵਾਲੇ ਵੀ ਫਿਰਦੇ ਆ, ਆਹ ਕੋਈ ਬੀ ਐਸ ਓ ਵਾਲੇ ਬਾਮ ਸੇਵਾ ਵਾਲੇ ਵੀ ਫਿਰਦੇ ਆ, ਬੀਐਸਪੀ ਵਾਲੇ ਵੀ ਫਿਰਦੇ ਆ, ਆਹ ਸੰਘਰਸ਼ ਪਾਰਟੀ ਵਾਲੇ ਵੀ ਫਿਰਦੇ ਆ, ਆਹ ਵੀ ਫਿਰਦੇ ਆ। ਮਤਲਬ ਇੱਕ ਮੈਸੇਜ ਕ੍ਰੀਏਟ ਕਰਨਾ ਹੈ।
ਤੂੰ ਰਿਸਕ ਲੈਣਾ ਪੈਣਾ ਹੈ। ਗੱਲਾਂ ਕਰਦੇ ਅਸੀਂ ਰਾਜ ਭਾਗ ਦੀਆਂ, ਕੋਈ ਕਿਸੇ ਕੋ ਰਾਜ ਨਾ ਦੇ ਹੈ, ਕੋਹੂ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਨਿਜ ਬਲ ਸੇ ਲੈ ਹੈ। ਆਪਣੀ ਤਾਕਤ ਨਾਲ ਲੈਣਾ ਪੈਣਾ ਹੈ। ਗੱਲਾਂ ਨਾਲ ਰਾਜ ਭਾਗ ਨਹੀਂ ਕਿਸੇ ਨੇ ਦੇਣਾ ਤੇ ਸਾਨੂੰ ਪਰੋਸ ਕੇ ਦੇ ਦੇਣਗੇ। ਜਿੱਦਾਂ ਦਾ ਸਿਸਟਮ ਹੈ, ਉਦਾਂ ਦੇ ਸਿਸਟਮ ਨੂੰ ਉਸ ਤਰ੍ਹਾਂ ਦਾ ਜਵਾਬ ਦੇਣ ਵਾਸਤੇ ਸਾਨੂੰ ਤਿਆਰੀ ਕਰਨੀ ਪੈਣੀ ਹੈ। ਜੇ ਗਿੱਦੜ ਮਾਰਦਾ, ਸ਼ੇਰ ਮਾਰਨਾ, ਸਮਾਨ ਇਕੱਠਾ ਕਰੋ ਪਹਿਲਾਂ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਚੇਅਰਮੈਨ ਕੇ ਕੇ ਸੀ ਵਿਭਾਗ ਕਾਂਗਰਸ ਪਾਰਟੀ। ਅਸੀਂ ਅੱਜ ਗੁਰੂ ਰਵਿਦਾਸ ਜੀ ਦੇ ਪਵਿੱਤਰ ਮੰਦਿਰ 'ਚ ਖੜੇ ਹਾਂ ਪਟਿਆਲਾ ਵਿਖੇ, ਜਿੱਥੇ ਸਮੁੱਚੇ ਦਲਿਤ ਭਾਈਚਾਰੇ ਦੀਆਂ ਚਾਲੀ ਫੀਸਦੀ ਆਬਾਦੀ ਦੀਆਂ ਜਥੇਬੰਦੀਆਂ ਦੇ ਆਗੂਆਂ ਦੀ ਇੱਕ ਅਹਿਮ ਮੀਟਿੰਗ ਹੋਈ ਹੈ। ਮੀਟਿੰਗ ਦਾ ਏਜੰਡਾ ਕੀ ਸੀਗਾ ਕਿ ਬਿਠੋਈ ਕਲਾਂ ਇੱਕ ਪਿੰਡ ਹੈ, ਉਸ ਪਿੰਡ ਦੇ ਵਿੱਚ ਐਸਸੀ ਭਾਈਚਾਰੇ ਦੀ ਜ਼ਮੀਨ ਦੀ ਬੋਲੀ ਐਸਸੀ ਭਾਈਚਾਰੇ ਦੇ ਲੋਕਾਂ ਨੇ ਦਿੱਤੀ ਸੀ, ਬਕਾਇਦਾ ਪੈਸੇ ਭਰੇ ਗਏ, ਪਰ ਉਹ ਜ਼ਮੀਨ ਦੀ ਬੋਲੀ ਹੋਣ ਦੇ ਬਾਵਜੂਦ, ਪੈਸੇ ਭਰੇ ਹੋਣ ਦੇ ਬਾਵਜੂਦ ਉਹਨਾਂ ਸਾਥੀਆਂ ਨੂੰ ਕਬਜ਼ਾ ਦੇਣ ਦੀ ਬਜਾਏ ਵੀਡੀਓ ਬਲਾਕ ਦੇ ਵਿੱਚ ਕੁਝ ਸ਼ਰਾਰਤੀ ਲੋਕਾਂ ਵੱਲੋਂ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ, ਮੈਂ ਕਹੂੰਗਾ, ਰਲ ਕੇ ਉਹਨਾਂ ਦੀ ਕੁੱਟਮਾਰ ਕੀਤੀ ਗਈ। ਹੁਣ ਵੀਡੀਓ ਬਲਾਕ ਦੇ ਵਿੱਚ ਇੰਨੀ ਬੁਰੀ ਤਰ੍ਹਾਂ ਐਸਸੀ ਭਾਈਚਾਰੇ ਦੀ ਕੁੱਟਮਾਰ ਕੀਤੀ ਜਾਵੇ ਤੇ ਐਸਸੀ ਐਕਟ ਦਾ ਪਰਚਾ ਦਰਜ ਨਾ ਹੋਵੇ, ਤਿੰਨ ਸੌ ਤਰਵੰਜਾ ਦਾ ਪਰਚਾ ਦਰਜ ਨਾ ਹੋਵੇ, ਤਾਂ ਕੀ ਸਮਝਾਂਗੇ? ਉਹ ਜਿਹੜੇ ਸ਼ਰਾਰਤੀ ਲੋਕ ਹੈ, ਆਪਣੇ ਆਪ ਨੂੰ ਕਿਸੇ ਕਿਸਾਨ ਜਥੇਬੰਦੀ ਦੇ ਆਗੂ ਕਹਾਉਂਦੇ ਆ ਤੇ ਦਲਿਤ ਭਾਈਚਾਰੇ ਦੇ ਲੋਕਾਂ ਦਾ, ਹੁਣ ਬੀਬੀਆਂ ਨੇ ਸਾਨੂੰ ਇੱਥੇ ਦੱਸਿਆ ਕਿ ਦੁੱਧ ਪਾਣੀ ਵੀ ਬੰਦ ਕੀਤਾ ਹੋਇਆ, ਰਾਸ਼ਨ ਦੀਆਂ ਦੁਕਾਨਾਂ ਤੇ ਜਾਣਾ ਵੀ ਉਹਨਾਂ ਦਾ ਬੰਦ ਕੀਤਾ ਹੋਇਆ, ਰਸਤੇ ਵੀ ਉਹਨਾਂ ਦੇ ਬੰਦ ਕੀਤੇ ਹੋਏ ਆ। ਮਤਲਬ ਇੱਕ ਪ੍ਰੈਸ਼ਰ, ਇੱਕ ਦਹਿਸ਼ਤ ਦਾ ਮਾਹੌਲ ਬਣਾਇਆ ਜਾ ਰਿਹਾ। ਤੇ ਇਸ ਮਾਮਲੇ ਨੂੰ ਲੈ ਕੇ ਦਰਸ਼ਨ ਮੈਨ ਜੀ ਤੇ ਸਾਰੇ ਪਿੰਡ ਦੇ ਲੋਕ ਤੇ ਚੁਣੇ ਹੋਏ ਐਸਸੀ ਮੈਂਬਰ, ਸਰਪੰਚ ਇਸ ਮਾਮਲੇ ਦੀ ਲੜਾਈ ਲੜ ਰਹੇ। ਇਸ ਲੜਾਈ ਦੇ ਵਿੱਚ ਜਿੰਨੀਆਂ ਵੀ ਜਥੇਬੰਦੀਆਂ, ਘੱਟੋ ਘੱਟ ਸੌ ਜਥੇਬੰਦੀਆਂ ਦੇ ਆਗੂ ਸਹਿਬਾਨ ਇੱਥੇ ਇਕੱਤਰ ਹੋਏ ਤੇ ਸਾਰਿਆਂ ਨੇ ਸਰਬਸੰਮਤੀ ਨਾਲ ਇੱਕ ਫੈਸਲਾ ਕੀਤਾ ਕਿ ਚੌਵੀ ਜੂਨ ਨੂੰ ਉਸ ਪਿੰਡ ਦੇ ਵਿੱਚ ਇਸ ਜ਼ਬਰ ਦੇ ਖਿਲਾਫ ਇੱਕ ਰੈਲੀ ਕਰਾਂਗੇ। ਪ੍ਰਸ਼ਾਸਨ ਨੂੰ ਬਕਾਇਦਾ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਦਿੱਤਾ, ਜੇ ਨਫਾ ਹੋਏਗਾ, ਨੁਕਸਾਨ ਹੋਏਗਾ, ਘਾਟਾ ਹੋਏਗਾ, ਵਾਧਾ ਹੋਏਗਾ, ਕੋਈ ਟਕਰਾਅ ਹੁੰਦਾ ਹੈ ਤਾਂ ਉਸ ਟਕਰਾਅ ਦੇ ਲਈ ਪ੍ਰਸ਼ਾਸਨ ਤੇ punjab sarkar ਸਿੱਧੀ ਜ਼ਿੰਮੇਵਾਰ ਹੋਊਗੀ। ਅਸੀਂ ਕਿਸੇ ਕਿਸਮ ਦਾ ਟਕਰਾਅ ਨਹੀਂ ਚਾਹੁੰਦੇ, ਅਸੀਂ ਕਿਸੇ ਕਿਸਮ ਦੀ ਉਹ ਜਾਤੀ ਲੜਾਈ ਨਹੀਂ ਚਾਹੁੰਦੇ, ਵਰਗੀਕਰਨ ਦੀ ਲੜਾਈ ਨਹੀਂ ਚਾਹੁੰਦੇ, ਪਰ ਜੇਕਰ ਕੋਈ ਸਮੁੱਚੇ ਦਲਿਤ ਭਾਈਚਾਰੇ ਦੇ ਉੱਪਰ ਅਤਿਆਚਾਰ ਕਰਕੇ, ਡਰਾ ਕੇ, ਧਮਕਾ ਕੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰਨਾ ਚਾਹੂਗਾ ਤਾਂ ਉਸ ਦਾ ਜਵਾਬ ਇਹ ਜਥੇਬੰਦੀਆਂ ਨੇ ਫੈਸਲਾ ਲਿਆ, ਸੰਯੁਕਤ ਦਲਿਤ ਮੋਰਚੇ ਵੱਲੋਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਟ ਦਾ ਜਵਾਬ ਪੱਥਰ ਦੇਣਗੀਆਂ। ਔਰ ਇਸ ਕਰਕੇ punjab sarkar ਨੂੰ ਇਹ ਅਸੀਂ ਮੰਗ ਪੱਤਰ ਜਿਹੜਾ ਦਿੱਤਾ, ਉਹ 'ਚ ਕਿਹਾ ਕਿ ਦੋਸ਼ੀਆਂ ਦੇ ਖਿਲਾਫ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਹੋਵੇ ਔਰ ਵਿਭਾਗ ਆਪਣੇ ਵੱਲੋਂ ਪਰਚਾ ਦਰਜ ਕਰਾਵੇ, ਨਹੀਂ ਤਾਂ ਇਹ ਸਾਰੀਆਂ ਜਥੇਬੰਦੀਆਂ ਚੌਵੀ ਤਰੀਕ ਨੂੰ ਇਕੱਠੀਆਂ ਹੋ ਕੇ ਇਸ ਦੇ ਖਿਲਾਫ ਤਿੱਖਾ ਐਕਸ਼ਨ ਕਰਨਗੀਆਂ। ਔਰ ਬਾਈ ਤਰੀਕ ਨੂੰ ਅੰਮ੍ਰਿਤਸਰ ਸਾਹਿਬ ਦੇ ਵਿੱਚ।